ਬੇਰ ਤੁਹਾਨੂੰ ਪਤਾ ਇੱਕ ਕਲਚਰ ਆ ਪੰਜਾਬ ਦਾ।
ਆਹੋ, ਬੜਾ।
ਬੇਰੀਆਂ ਦੇ ਗਾਣੇ ਵੀ ਬੜੇ ਬਣੇ ਨੇ।
ਅੱਛਾ ਜੀ।
ਬੇਰੀਆਂ ਦੇ ਬੇਰ ਪੱਕ ਗਏ। ਅਸੀਂ ਡੱਲਾਂ ਡੁੱਲਾਂ ਭਰ ਕੇ ਫੇਰ ਵੀ ਇਹਨੇ ਇਹਨੇ ਨਾ ਅੰਦਰ ਸੁੱਟ ਲੈਣੇ ਇੱਥੇ।
ਇਹ ਉਹ ਬਾਬਾ ਨਹੀਂਗਾ।
ਨਹੀਂ, ਮੈਂ ਵੈਸੇ ਗੱਲ ਕਰ ਰਿਹਾ।
ਬਾਹਰ ਕੱਢ।
ਬਚਪਨ ਦੀ ਕਰ ਰਿਹਾ ਮੈਂ।
ਤੇਰਾ ਬਚਪਨ ਲੱਗਦਾ ਸਾਰਾ ਚੋਰੀ 'ਚ ਹੀ ਲੰਘਿਆ।
ਚਲੋ ਦੇ, ਕਿਲੋ ਦੇ ਦੇ ਇੱਕ, ਉਹ ਸ਼ਾਪਰ ਚ ਪਾ ਦੇ। ਤੇ ਇਹ ਕਾਣੇ ਤੇ ਨਹੀਂ ਨਾ ਹੈਗੇ?
ਬਾਬਾ ਜੀ, ਪਾ ਦੋ, ਤੁਹਾਡੇ ਕੋਲ ਨਹੀਂ ਪੈਂਦੇ, ਰੋਂਦੇ ਆ ਤੁਹਾਡੇ ਕੋਲ।
ਲਓ ਜੀ, ਕਿਲੋ ਹੋ ਗਿਆ।
ਲਓ ਬਾਬੇ ਦਾ ਭਾਈ ਉਸਤਾਦ ਆ ਮੇਰਾ, ਉਹਦਾ ਤਜਰਬਾ ਹੀ ਬੜਾ, ਇਹਨੇ ਇੰਜ ਕਰਕੇ ਦੇਖ ਲਾ। ਇਹ ਤੂੰ ਜਿੱਥੇ ਮਰਜ਼ੀ ਤੋਲ ਲਾ, ਬਸ ਪੰਜ ਸੱਤ ਘੱਟ ਹੋਣੇ ਆ।
ਤੁਹਾਡਾ ਪਿੱਛੋਂ ਦਾ ਪਿੰਡ ਕਿਹੜਾ?
ਹਾਂਜੀ?
ਪਿੰਡ ਕਿਹੜਾ ਪਿੱਛੋਂ?
ਜਿਹੜਾ ਵੀ ਪਿੰਡ ਵਾ, ਬੋ- ਬੇਰ ਨਹੀਂ ਚੁੱਕਣ ਦੇਣਾ ਹੁਣ ਤੈਨੂੰ।
ਮੈਂ ਪਿੰਡ ਪੁੱਛਿਆ ਯਾਰ।
ਅੰਮ੍ਰਿਤਸਰ ਆ ਭਾਈ।
ਉਹ ਅੰਮ੍ਰਿਤਸਰ ਤੇ ਇੰਡੀਆ ਜਾਂ, ਮੈਂ ਇੱਥੋਂ ਦਾ ਪੁੱਛਣ ਦਿਆਂ, ਤੂੰ ਅੰਮ੍ਰਿਤਸਰੋਂ ਆਇਆ ਤੂੰ?